ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ। ਤੇ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਦੇ ਨਾਨਕਿਆਣਾ ਚੌਂਕ ਤੋਂ ਹਰੀਪੁਰਾ ਰੋਡ ਨੇੜੇ ਰੈਮਸਨ ਹੋਟਲ, ਜਿੱਥੇ ਕਿ ceragem spine care centre ਖੁੱਲ੍ਹ ਗਿਆ ਹੈ। ਇਸ ਸੈਂਟਰ ਦੇ ਵਿੱਚ ਜਿਹੜਾ ਕਿ ਸਾਡੀ ਰੀੜ੍ਹ ਦੀ ਹੱਡੀ ਦਾ ਇਲਾਜ ਕੀਤਾ ਜਾਂਦਾ ਹੈ, ਜਿੱਥੇ ਕਿ ਕਾਫੀ ਸਾਰੀਆਂ ਜਿਹੜੀਆਂ ਕਿ ਦੱਸਿਆ ਜਾਂਦਾ ਕਿ ਕਾਫੀ ਸਾਰੀਆਂ ਜਿਹੜੀਆਂ ਕਿ ਬਿਮਾਰੀਆਂ ਦਾ ਇਲਾਜ ਇੱਥੇ ਕੀਤਾ ਜਾਂਦਾ ਹੈ, ਉਹ ਵੀ ਬਿਲਕੁਲ ਜਿਹੜਾ ਕਿ ਮੁਫਤ ਦੇ ਵਿੱਚ ਤੁਹਾਡਾ ਇਲਾਜ ਹੋਵੇਗਾ। ਤੇ ਤੁਹਾਨੂੰ ਜਿਹੜੀ ਕਿ ਅੰਦਰ ਦੀਆਂ ਤਸਵੀਰਾਂ ਵੀ ਆਪਾਂ ਦਿਖਾਵਾਂਗੇ ਕਿ ਅੰਦਰ ਦਾ ਮਾਹੌਲ ਹੈ। ਤੇ ਇਸ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਜਿਹੜੀਆਂ ਕਿ ਉੱਪਰ ਤੋਂ ਕਲੋਜ਼ ਦੇ ਨਾਲ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ ਤੇ ਅੰਦਰ ਜਿਹੜਾ ਕਿ ਤੁਹਾਨੂੰ ਆਪਾਂ ਮਾਹੌਲ ਦਿਖਾਵਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ। ਤੇ ਆਪਾਂ ਜਿਹੜੇ ਇੱਥੇ ਕਿ ਬਜ਼ੁਰਗ ਜਿਹੜੇ ਕਿ ਮਰੀਜ਼ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਇੱਥੇ ਆ ਕੇ ਲੱਗਦਾ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਇਲਾਜ ਹੋ ਰਿਹਾ ਹੈ, ਕੀ ਉਹਨਾਂ ਨੂੰ ਫਰਕ ਲੱਗਦਾ ਹੈ, ਕਿਹੜੀ ਕਿਹੜੀ ਉਹਨਾਂ ਦੀ ਪ੍ਰੋਬਲਮ ਠੀਕ ਹੋਈ ਹੈ, ਹਰ ਸਾਰੀ ਜਿਹੜੀ ਕਿ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਨਾਲ।
ਚਲੋ ਥੀਮ ਹੈ Ceragem mission, Ceragem bodies, a healthy life, to its customer, all over the world, continuously. ਜੀ ਨਮਸਤੇ ਜੀ। ਆਈ ਲਵ ਮੇਰੀ ਸਿਹਤ ਮੇਰੀ ਸਿਹਤ ਰੀੜ੍ਹ ਦੀ ਹੱਡੀ ਸਾਡੇ ਸਰੀਰ ਦੀ ਮੇਰੀ ਸਿਹਤ ਮੇਰੀ ਜ਼ਿੰਮੇਵਾਰੀ ਹੈ ਕਿ ਨਹੀਂ ਹੈ ਜੀ? ਹੈ ਨਾ? ਕੌਣ ਖਿਆਲ ਰੱਖੇਗਾ ਮੇਰੀ ਸਿਹਤ ਦਾ? ਮੈਂ ਆਪ ਮੈਂ ਆਪ ਆਪਣੀ ਸਿਹਤ ਦਾ ਧਿਆਨ ਰੱਖਾਂਗਾ। ਕੌਣ ਕਰੇਗਾ? ਮੈਂ ਆਪ ਸਿਹਤ ਦਾ ਧਿਆਨ ਰੱਖਾਂਗਾ। ਕਿਵੇਂ ਕਰਾਂਗਾ? ਰੋਜ਼ ਰੋਜ਼ ਸੈਰਾਜਿਮ ਆ ਕੇ, ਰੋਜ਼ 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 ਆਪਣੀ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਰੱਖਣਾ, ਰੋਜ਼ ਰੋਜ਼ ਸੈਰਾਜਿਮ ਲਾ ਕੇ। ਠੀਕ ਹੈ, ਜ਼ੋਰਦਾਰ ਤਾੜੀਆਂ ਮਾਰੋ ਬੱਚੇ ਲਈ।
ਅਸੀਂ ਪਹੁੰਚ ਚੁੱਕੇ ਹਾਂ ceragem spine care centre ਦੇ ਵਿੱਚ, ਜਿੱਥੇ ਜਿਹੜਾ ਕਾਫੀ ਸਾਰੀਆਂ ਇੱਥੇ ਜਿਹੜੇ ਕਿ ਇੱਕ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਜਿਹੜੇ ਕਿ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ। ਇਹਨਾਂ ਦੇ ਉੱਪਰ ਜਿਹੜਾ ਕਿ ਲੇਟ ਕੇ ਜਿਹੜੇ ਕਿ ਆਪਣੀ ਰੀੜ੍ਹ ਦੀ ਹੱਡੀ ਦੀ ਜਿਹੜੀ ਕਿ ਥੈਰੇਪੀ ਦਿੱਤੀ ਜਾਂਦੀ ਹੈ, ਕਿਉਂਕਿ ਸਾਡੇ ਜਿਹੜੇ ਕਿ ਸਾਰੇ ਸਰੀਰ ਦੇ ਹੀ ਜਿਹੜੇ ਕਿ ਅੰਗਾਂ ਦੀ ਆਪਾਂ ਗੱਲ ਕਰੀਏ ਤਾਂ ਹਰ ਇੱਕ ਅੰਗ ਦੀ ਜਿਹੜੀ ਕਿ ਨਾੜ ਸਾਡੀ ਰੀੜ੍ਹ ਦੀ ਹੱਡੀ ਦੇ ਨਾਲ ਜੁੜੀ ਹੁੰਦੀ ਹੈ। ਤਾਂ ਉਹਦੇ ਨਾਲ ਜਿਹੜੇ ਕਿ ਇਸ ਮਸ਼ੀਨਾਂ 'ਤੇ ਲੇਟ ਕੇ ਸਾਡੀ ਰੀੜ੍ਹ ਦੀ ਹੱਡੀ ਨੂੰ ਥੈਰੇਪੀ ਮਿਲਦੀ ਹੈ, ਰਾਹਤ ਮਿਲਦੀ ਹੈ ਅਤੇ ਉਸ ਜਿਹੜੇ ਕਿ ਆਪਣੇ ਜਿੰਨੇ ਵੀ ਸਰੀਰ ਦੀਆਂ ਪ੍ਰੋਬਲਮਾਂ ਹੁੰਦੀਆਂ, ਦਿੱਕਤ ਪਰੇਸ਼ਾਨੀ ਆਪਾਂ ਕਹਿ ਸਕਦੇ ਹਾਂ, ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਕਿ ਕਾਫੀ ਹੱਦ ਤੱਕ ਸਾਨੂੰ ਰਾਹਤ ਜਿਹੜੀ ਪੇਸ਼ੈਂਟ ਨੂੰ ਇੱਥੇ ਮਿਲਦੀ ਹੈ, ਇਲਾਜ ਹੋ ਜਾਂਦਾ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿਆਂ ਜਿਹੜੇ ਕਿ ਇੱਥੇ ਕਾਫੀ ਜਿਹੜੇ ਕਿ ਇੱਥੇ ਬਜ਼ੁਰਗ ਬੈਠੇ ਹੋਏ ਨੇਗੇ, ਜੋ ਆਪਣੀਆਂ ਦਿੱਕਤ ਪਰੇਸ਼ਾਨੀਆਂ ਲੈ ਕੇ ਆਏ ਹੋਏ ਨੇ, ਅਤੇ ਆਪਾਂ ਉਹਨਾਂ ਨਾਲ ਵੀ ਜਿਹੜੀ ਕਿ ਗੱਲਬਾਤ ਕਰਾਂਗੇ ਕਿ ਉਹ ਜਿਹੜੇ ਇੱਥੇ ਆਪਣੇ ਕੀ ਜਿਹੜੀ ਕਿ ਆਪਣੇ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ ਅਤੇ ਉਹਨਾਂ ਨੂੰ ਹੁਣ ਤੱਕ ਜਿਹੜੀ ਉਹ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ, ਉਹਦੀ ਹੁਣ ਤੱਕ ਉਹਨਾਂ ਨੂੰ ਕੀ ਜਿਹੜੀ ਕਿ ਰਾਹਤ ਮਿਲੀ ਆ, ਉਹਨਾਂ ਦਾ ਕੀ ਜਿਹੜਾ ਕਿ ਇਲਾਜ ਹੁਣ ਤੱਕ ਜਿਹੜੀ ਬਿਮਾਰੀ ਦਾ ਇਲਾਜ ਹੋਇਆ ਹੈ। ਤਾਂ ਉਹਨਾਂ ਨਾਲ ਵੀ ਆਪਾਂ ਬਜ਼ੁਰਗਾਂ ਨਾਲ ਗੱਲਬਾਤ ਕਰਾਂਗੇ।
ਲੱਗਦੀ ਹੈ, ਲੱਗਦੀ ਹੈ। ਜਿੰਨਾ ਕੁ ਮੇਰੇ ਤੋਂ ਹੋ ਸਕਦਾ ਉਹਨਾਂ ਕੁ ਮੈਂ ਤੁਹਾਨੂੰ, ਕਿਉਂਕਿ ਮੈਂ ਤਾਂ ਦੇਖੋ ਤੁਹਾਡੇ ਤੋਂ ਬਹੁਤ ਛੋਟਾ, ਠੀਕ ਹੈ, ਮੈਂ ਸਿਰਫ ਇੰਨਾ ਕੁ ਦੱਸ ਦਿੰਦਾ, ਚਲੋ ਇੱਕ ਗੱਲਾਂ ਹੋ ਜਾਂਦੀਆਂ, ਹੋਰ ਕੁਝ ਨਹੀਂ ਹੈ, ਠੀਕ ਹੈ। ਇੱਕ ਡਾਈਟ ਦਾ ਮੈਂ ਤੁਹਾਨੂੰ ਦੱਸ ਦਿੰਦਾ, ਹੋਰ ਕੁਝ ਨਹੀਂ ਹੈ, ਹੈ ਕਿ ਨਹੀਂ ਹੈ? ਹੁਣ ਚਲੋ ਸਲੋਗਨ ਕਰਾਂਗੇ ਆਪਾਂ ਤੇ ਰੈੱਡ ਬੈਚ ਵਾਲੇ ਆਪਣੇ ਥੈਰੇਪੀ ਤੇ ਜਾਏਂਗੇ ਤੇ ਗ੍ਰੀਨ ਬੈਚ ਵਾਲੇ ਐਕਸਰਸਾਈਜ਼ ਸ਼ੁਰੂ ਕਰਨਗੇ, ਠੀਕ ਹੈ। ਚਲੋ slogan ready, slogan ready, slogan ready. ਕਹੋਗੇ ਬੈਕ ਸੇ ਖਾਵਿਓ ਗ੍ਰਿੰਦਾ ਗ੍ਰਿੰਦਾ ਗ੍ਰਿੰਦਾ। ਤਿੰਨ ਤਾੜੀਆਂ ਆਪਣੇ ਲਈ। ਸਿਹਤ ਵਧੀਆ ਜ਼ਿੰਦਗੀ ਤੇ ਕਰ ਭਲਾ ਅੰਤ ਭਲੇ ਦਾ। ਰੀੜ੍ਹ ਦੀ ਹੱਡੀ ਸਾਡੇ ਸਰੀਰ ਦੀ ਜੜ ਹੈ, ਜੜ ਹੈ, ਜੜ ਹੈ। ਇਹਦੀ ਤੰਦਰੁਸਤੀ ਅਸੀਂ ਰੋਜ਼ ਰੋਜ਼ ਰੱਖਣੀ ਹੈ, ਛੁੱਟੀ ਨਹੀਂ ਕਰਨੀ, ਇੱਕ ਦਿਨ ਦੀ ਛੁੱਟੀ ਨਹੀਂ ਕਰਨੀ। ਆਪਣੇ ਲਈ ਜ਼ੋਰਦਾਰ ਤਾੜੀਆਂ। ਆ ਜਾਓ।
ਇਹ ਉਹ ਥੈਰੇਪੀ ਦੇਣ ਵਾਲੀਆਂ ਮਸ਼ੀਨਾਂ ਨੇ ਜਿਨ੍ਹਾਂ 'ਤੇ ਜਿਹੜਾ ਕਿ ਜਿਨ੍ਹਾਂ ਨੂੰ ਆਪਣੀ ਪਰੇਸ਼ਾਨੀਆਂ ਲੈ ਕੇ ਲੋਕ ਇੱਥੇ ਆਉਂਦੇ ਨੇਗੇ। ਇੱਥੇ ਮਸ਼ੀਨਾਂ 'ਤੇ ਲੇਟ ਜਿਹੜੇ ਕਿ ਆਪਣੀ ਥੈਰੇਪੀ ਲੈ ਕੇ ਰੀੜ੍ਹ ਦੀ ਹੱਡੀ ਦੀ ਥੈਰੇਪੀ ਇੱਥੇ ਦਿੱਤੀ ਜਾਂਦੀ। ਤਾਂ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਜੋ ਵੀ ਦਿੱਕਤ ਪਰੇਸ਼ਾਨੀ ਦੀ ਆਪਾਂ ਗੱਲ ਕਰੀਏ, ਜੋ ਇਹਨਾਂ ਨੂੰ ਤਕਲੀਫ ਹੈ, ਉਹ ਸਾਰੀ ਇੱਥੇ ਠੀਕ ਹੁੰਦੀ ਹੈ। ਤਾਂ ਉਹਨਾਂ ਮੈਂਬਰਾਂ ਦੇ ਨਾਲ ਵੀ ਜਿਹੜੇ ਇੱਥੇ ਆ ਰਹੇ ਨੇਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹ ਕਿਹੜੀ ਇੱਥੇ ਆਪਣੀ ਕਿਹੜੀ ਦਿੱਕਤ ਪਰੇਸ਼ਾਨੀ ਆਪਣੀ ਤਕਲੀਫ ਲੈ ਕੇ ਆਏ ਸੀ ਅਤੇ ਉਹਨਾਂ ਨੂੰ ਹੁਣ ਤੱਕ ਜਿਹੜੇ ਕਿ ਉਹਨਾਂ ਜਿਹੜੇ ਤਕਲੀਫਾਂ ਤੋਂ ਕਿੰਨੀ ਕੁ ਉਹਨਾਂ ਨੂੰ ਰਾਹਤ ਮਿਲੀ ਹੈ, ਕਿੰਨਾ ਕੁ ਉਹਨਾਂ ਨੂੰ ਫਰਕ ਨਜ਼ਰ ਆ ਰਿਹਾ। ਆਪਾਂ ਵੀ ਉਹਨਾਂ ਜਿਹੜੇ ਬਜ਼ੁਰਗਾਂ ਦੇ ਨਾਲ ਇੱਥੇ ਜਿਹੜੇ ਕਿ ਮੈਂਬਰਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਮਿੰਦਰ ਕੌਰ ਜੀ।
ਗੁਰਵਿੰਦਰ ਕੌਰ ਮਾਤਾ ਜੀ। ਅਤੇ ਮਾਤਾ ਜੀ, ਆਪਾਂ ਨੂੰ ਕਿੰਨੇ ਕੁ ਦਿਨ ਹੋ ਗਏ ਇੱਥੇ ਆਪਣੇ ਥੈਰੇਪੀ ਲੈਂਦਿਆਂ ਨੂੰ ਜੀ?
ਅੱਜ ਦਸਵਾਂ ਦਿਨ ਹੈ ਜੀ।
ਦਸਵਾਂ ਦਿਨ ਹੋ ਗਿਆ ਮਾਤਾ ਜੀ ਨੂੰ ਥੈਰੇਪੀ ਲੈਂਦੇ ਹੋਏ। ਅਤੇ ਮਾਤਾ ਜੀ, ਤੁਸੀਂ ਆਪਣੀ ਜਿਹੜੀ ਕੀ ਇੱਥੇ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ, ਕੀ ਤਕਲੀਫ ਲੈ ਕੇ ਆਏ ਸੀ ਜੀ?
ਮੇਰੇ ਨਾ ਨੀ ਦੇ ਵਿੱਚ ਪ੍ਰੋਬਲਮ ਸੀਗੀ ਕਿ ਜੋ ਮੈਂ ਤੁਰ ਤੁਰਦੀ ਹਾਂ, ਮਤਲਬ ਪਿੱਛੇ ਬੈਂਡ ਨਹੀਂ ਹੁੰਦਾ ਲੈਫਟ ਨੀ।
ਠੀਕ ਹੈ ਜੀ।
ਹਾਂ।
ਅਤੇ ਹੁਣ ਤੁਹਾਨੂੰ ਕਿੰਨੀ ਕਿਹੜੀ ਰਾਹਤ ਮਿਲੀ ਹੈ, ਕਿੰਨਾ ਕੁ ਤੁਹਾਨੂੰ ਲੱਗਦਾ ਵੀ ਜਿਹੜੀ ਤੁਹਾਡੀ ਪ੍ਰੋਬਲਮ ਸੀ ਠੀਕ ਹੋਈ?
ਅੱਗੇ ਨਾਲੋਂ ਮਤਲਬ ਫਰਕ ਲੱਗਦਾ, ਦਰਦ ਨਹੀਂ ਹੈਗਾ। ਮਤਲਬ ਮੈਂ ਤੁਰਦੀ ਤਾਂ ਹਾਲੇ ਥੋੜ੍ਹਾ ਉਹ ਟੇਢਾ ਹੋ ਕੇ, ਪਰ ਮਤਲਬ ਫਰਕ ਹੈ ਮੈਨੂੰ।
ਠੀਕ ਹੈ। ਜਿਵੇਂ ਤੁਸੀਂ ਦੇਖਿਆ ਗਏ, ਮਾਤਾ ਜੀ ਨੇ ਦੱਸਿਆ ਕਿ ਇਹਦੇ ਦਸ ਦਿਨ ਦੇ ਕਰੀਬ ਇਹਨਾਂ ਨੂੰ ਜਿਹੜਾ ਇੱਥੇ ਆਉਂਦੇ ਨੂੰ ਹੋਏ ਅਤੇ ਆਪਣੀ ਉਹ ਤਕਲੀਫ ਜਿਹੜੀ ਇੱਥੇ ਲੈ ਕੇ ਆਏ ਸੀ, ਇਹਨਾਂ ਨੂੰ ਜਿਹੜੇ ਕਾਫੀ ਹੱਦ ਤੱਕ ਰਾਹਤ ਮਿਲੀ ਹੈਗੀ।
ਰਾਹਤ ਹੈਗੀ ਹੈ, ਹਾਂਜੀ।
ਰਾਹਤ ਹੈਗੀ ਹੈ ਜੀ।
ਹਾਂਜੀ।
ਅਤੇ ਉਸ ਤੋਂ ਬਾਅਦ ਜਿਹੜੇ ਕਿ ਨਾਲ ਆਪਣੇ ਹੋਰ ਵੀ ਬਜ਼ੁਰਗ ਉਹ ਵੀ ਜਿਹੜੇ ਆਏ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅੱਗੇ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਉਂਦੇ ਜੀ ਆਪਾਂ?
ਅਫਸਰ ਕਲੋਨੀ ਜੀ।
ਅਫਸਰ ਕਲੋਨੀ ਤੋਂ ਆਉਂਦੇ ਹਾਂ। ਅਤੇ ਇੱਥੇ ਆ ਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ। ਅਤੇ ਕਿੰਨੇ ਦਿਨਾਂ ਤੋਂ ਆਪਾਂ ਇੱਥੇ ਜਿਹੜੇ ਥੈਰੇਪੀ ਲੈਣ ਆ ਰਹੇ ਹਾਂ ਜੀ?
ਦਸ ਦਿਨਾਂ ਤੋਂ ਮੈਂ ਤੇ ਮੇਰੀ ਵਾਈਫ ਦੋਨੋਂ ਇਕੱਠੇ ਆਉਂਦੇ ਹਾਂ ਜੀ।
ਠੀਕ ਹੈ, ਦਸ ਦਿਨ ਤੋਂ। ਦੇਖੋ, ਜਿਹੜੀ ਇੱਕ ਪਰਿਵਾਰ ਦਾ, ਪੂਰੇ ਪਰਿਵਾਰ ਦਾ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ। ਅਤੇ ਬਾਪੂ ਜੀ ਨੇ ਦੱਸਿਆ ਕਿ ਉਹ ਆਪਣੀ ਜਿਹੜੇ ਵਾਈਫ ਦੇ ਨਾਲ ਇੱਥੇ ਆਉਂਦੇ ਆ, ਤਾਂ ਜਿਹੜੇ ਪੂਰੇ ਪਰਿਵਾਰ ਦਾ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ। ਅਤੇ ਬਾਪੂ ਜੀ, ਆਪਾਂ ਕੀ ਪਰੇਸ਼ਾਨੀ ਇੱਥੇ ਲੈ ਕੇ ਆਏ ਸੀ ਜੀ?
ਮੈਨੂੰ ਇੱਕ ਤਾਂ ਥੋੜ੍ਹੀ ਜਿਹੀ ਮੇਰੀ ਗਰਦਨ ਪੇਨ ਕਰਦੀ ਸੀਗੀ ਜੀ।
ਠੀਕ ਹੈ ਜੀ।
ਅਤੇ ਦੂਜੇ ਮੇਰੇ ਨਾ ਪੈਰ ਨੇ ਜਿਹੜੇ ਉਹ ਸੁੰਨ ਹੁੰਦੇ ਸੀਗੇ।
ਠੀਕ ਹੈ।
ਅਤੇ ਹੁਣ ਮਤਲਬ ਗਰਦਨ ਥੋ ਥੋੜ੍ਹਾ ਜਿਹਾ ਫਰਕ ਪੈ ਗਿਆ, ਪੈਰਾਂ ਨੂੰ ਵੀ ਥੋੜ੍ਹਾ ਫਰਕ ਪਿਆ।
ਤੇ ਮਤਲਬ ਰਿਲੀਫ ਹੈ ਅੱਗੇ ਨਾਲੋਂ ਬਹੁਤ।
ਠੀਕ ਹੈ, ਜਿਵੇਂ ਤੁਸੀਂ ਇਹਨਾਂ ਬਾਪੂ ਜੀ ਨੇ ਵੀ ਦੱਸਿਆ ਕਿ ਦਸ ਦਿਨਾਂ ਦੇ ਵਿੱਚ ਇਹਨਾਂ ਜਿਹੜੇ ਕਿ ਜਿਹੜੀ ਇਹਦੀ ਪ੍ਰੋਬਲਮ ਸੀ ਉਹ ਠੀਕ ਹੋਣ ਲੱਗੀ ਹੈ। ਅਤੇ ਜਿਹੜੇ ਆਪਣੇ ਮਾਤਾ ਜੀ ਨਾਲ ਤੁਹਾਡੇ ਆ ਰਹੇ ਆ, ਉਹਨਾਂ ਨੂੰ ਕੀ ਪਰੇਸ਼ਾਨੀ ਸੀ?
ਉਹ ਗੋਡਿਆਂ ਦਾ ਪ੍ਰੋਬਲਮ ਸੀਗੀ ਜਾਂ ਨਾਲ ਹੀ ਪੈਨ ਗੁਰਮਿੰਦਰ ਕੌਰ।
ਗੁਰਵਿੰਦਰ ਕੌਰ, ਠੀਕ ਹੈ। ਇਹ ਨਾਲ ਜਿਹਨਾਂ ਨਾਲ ਪਹਿਲਾਂ ਪਹਿਲਾਂ ਗੱਲਬਾਤ ਕੀਤੀ, ਠੀਕ ਹੈ ਜੀ। ਅਤੇ ਤੁਸੀਂ ਦੇਖਿਆ ਕਿ ਦੋਵੇਂ ਜਿਹੜੇ ਕਿ ਹਸਬੈਂਡ ਵਾਈਫ ਥੈਰੇਪੀ ਲੈਣ ਆਉਂਦੇ ਨੇਗੇ, ਦੋਨਾਂ ਜਿਹੜੇ ਕਿ ਦਸ ਦਿਨਾਂ ਦੇ ਵਿੱਚ ਜਿਹੜੀ ਨੇ ਆਪਣੀ ਦਿੱਕਤ ਪਰੇਸ਼ਾਨੀ ਜਿਹੜੀ ਲੈ ਕੇ ਆਏ ਸੀ, ਉਹ ਕਾਫੀ ਹੱਦ ਤੱਕ ਉਹਨਾਂ ਨੂੰ ਰਾਹਤ ਮਿਲੀ ਹੈਗੀ। ਕਿ ਇੱਕ ਕੋਈ ਆਪਣਾ ਜੇ ਆਪਾਂ ਕਹਿ ਸਕੀਏ ਵੀ ਜਿੱਦਾਂ ਹਸਪਤਾਲਾਂ ਦੀ ਆਪਾਂ ਗੱਲ ਕਰੀਏ, ਉੱਥੇ ਭੀੜ ਹੁੰਦੀ ਹੈ ਜਾਂ ਆਪਾਂ ਉੱਥੇ ਮੇਨ ਗੱਲ ਇਹ ਹੈ ਕਿ ਉਹਦੇ ਵਿੱਚ ਆਪਾਂ ਜਿੱਥੇ ਪੇਸ਼ੈਂਟ ਪਏ ਹੁੰਦੇ ਆ ਤਾਂ ਉਹ ਆਪਾਂ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰ ਸਕਦੇ, ਆਪਾਂ ਪੁੱਛ ਨਹੀਂ ਸਕਦੇ। ਉੱਥੇ ਝਿਜਕ ਜਿਹੜੀ ਆਪਾਂ ਨੂੰ ਆਉਂਦੀ ਹੈ ਕਿ ਕੀ ਤੁਸੀਂ ਜਿਹੜੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਆ, ਕੀ ਜਿਹੜੀ ਪ੍ਰੋਬਲਮ ਹੈ। ਪਰ ਇਸ ceragem ਸੈਂਟਰ ਦੇ ਵਿੱਚ ਜਿਹੜੇ ਕਿ ਸਾਰੇ ਮੈਂਬਰੀ, ਜਿਹੜੇ ਸਾਰੇ ਪੇਸ਼ੈਂਟ ਆਪਾਂ ਕਹਿ ਸਕਦੇ ਹਾਂ, ਉਹ ਜਿਹੜੀ ਆਪਣੀ ਤਕਲੀਫ ਲੈ ਕੇ ਆਉਂਦੇ ਨੇਗੇ, ਉਹ ਇੱਥੇ ਰਲ ਮਿਲ ਕੇ ਘੁਲ ਮਿਲ ਕੇ ਰਹਿੰਦੇ ਨੇ, ਜਿਸ ਨਾਲ ਇੰਜੋਏ ਇੱਥੇ ਹੁੰਦਾ ਅਤੇ ਜਿਹੜੇ ਕਿ ਉਹਦੇ ਨਾਲ ਜਿਹੜੇ ਥੈਰੇਪੀ ਵੀ ਆਪਾਂ ਲੈਂਦੇ ਹੈਗੇ, ਜਿਹੜੀ ਸਾਡੀ ਦਿੱਕਤ ਪਰੇਸ਼ਾਨੀ ਹੈ ਉਹ ਕਾਫੀ ਹੱਦ ਤੱਕ ਠੀਕ ਹੁੰਦੀ ਹੈ। ਅਤੇ ਦੇਖਿਆ ਗਿਆ ਹੈ, ਸੁਣਨ 'ਚ ਵੀ ਆਇਆ ਕਿ ਜਿਹੜੇ ਕਿ ਇੱਕ ਭਿਆਨਕ ਬਿਮਾਰੀਆਂ ਦੀ ਆਪਾਂ ਗੱਲ ਕਰੀਏ, ਉਹ ਵੀ ਇਸ ਜਿਹੜੀ ceragem ਸੈਂਟਰ ਦੀ ਮਸ਼ੀਨ ਜਿਹੜੀ ਕਿ ਥੈਰੇਪੀ ਲੈ ਕੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਵੀ ਇਲਾਜ ਇਸ ਮਸ਼ੀਨ 'ਤੇ ਠੀਕ ਹੋ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੇਵਲ ਸਿੰਘ ਹੈ ਜੀ।
ਕੇਵਲ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆ ਰਹੇ ਜੀ ਆਪਾਂ?
ਮੈਂ ਸੰਗਰੂਰ ਤੋਂ ਜੀ।
ਸੰਗਰੂਰ ਤੋਂ ਲੋਕਲ ਹੀ ਆ ਜੀ। ਅਤੇ ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇਸ ਆਪਣੇ ceragem ਸੈਂਟਰ 'ਚ ਆਉਂਦੇ ਹੋਏ?
ਮੈਨੂੰ ਇਹ ਥੋੜ੍ਹੇ ਦਿਨ ਹੋਏ ਨੇ ਜੀ, ਮੇਰਾ weight ਥੋੜ੍ਹਾ ਜਿਹਾ ਜ਼ਿਆਦਾ ਸੀ ਜੀ, ਇਹਦੇ ਨਾਲ ਮੈਨੂੰ ਫਰਕ ਪੈ ਰਿਹਾ ਜੀ, ਅੱਗੇ ਨਾਲੋਂ ਰਿਡਿਊਸ ਹੋ ਰਿਹਾ weight ਜੀ, ਬੋਡੀ weight ਜੀ।
ਠੀਕ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ weight, ਕਿਉਂਕਿ ਜਿਹੜਾ ਸਰੀਰ ਦਾ weight ਵੱਧਦਾ ਉਹ ਵੀ ਇੱਕ ਭਿਆਨਕ ਰੂਪ ਜਿਹੜੀ ਕਿ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਇਸ ਲਈ ਜਿਹੜਾ weight ਵੀ ਜਿਹੜਾ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਨੇ ਦੱਸਿਆ ਕਿ ਜਿਹੜਾ ਕਿ ਆਪਣਾ weight ਆਪਣਾ ਕਾਫੀ ਜਿਹੜਾ ਕਿ ਜ਼ਿਆਦਾ ਲੈ ਕੇ ਆਏ ਸੀ, ਇਹਨਾਂ ਨੂੰ ਲੱਗ ਰਿਹਾ ਕਿ ਜਿਹੜਾ ਉਹਨਾਂ ਦਾ weight ਵੀ ਜਿਹੜਾ ਕਿ ਪਹਿਲਾਂ ਨਾਲੋਂ ਘਟਿਆ ਹੈ ਜੀ।
ਘੱਟ ਗਿਆ ਜੀ ਬਿਲਕੁਲ, ਥੋੜ੍ਹਾ ਥੋੜ੍ਹਾ ਘੱਟ ਰਿਹਾ ਜੀ।
ਠੀਕ ਹੈ, ਠੀਕ ਹੈ। ਅਤੇ ਤੁਸੀਂ ਇਕੱਲੇ ਆਉਂਦੇ ਹੋ ਜਾਂ?
ਨਾਲ ਮਿਸੀ ਆਉਂਦੇ ਨੇ ਜੀ।
ਠੀਕ ਹੈ, ਇਹ ਜਿਹੜੇ ਆਪਣੇ ਨਾਲ ਪਏ ਨੇ?
ਹਾਂਜੀ ਹਾਂਜੀ।
ਠੀਕ ਹੈ, ਚਲੋ ਆਪਾਂ ਇੱਧਰ ਮਾਤਾ ਜੀ ਨਾਲ ਵੀ ਗੱਲ ਕਰਾਂਗੇ ਕਿ ਇਹ ਜਿਹੜੀ ਆਪਣੀ ਕੀ ਇੱਥੇ ਪਰੇਸ਼ਾਨੀ ਲੈ ਕੇ ਆਏ ਸੀ, ਇਹਨਾਂ ਦੇ ਨਾਲ ਹੀ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਮਾਤਾ ਜੀ।
ਸਤਿ ਸ਼੍ਰੀ ਅਕਾਲ ਵਿਲਿਆ।
ਕੀ ਨਾਮ ਹੈ ਜੀ ਆਪਣਾ?
ਰਜਿੰਦਰ ਕੌਰ ਹੈ ਪੁੱਤ।
ਰਜਿੰਦਰ ਕੌਰ ਨਾਮ ਜੀ। ਅਤੇ ਤੁਸੀਂ ਕੀ ਆਪਣੀ ਪਰੇਸ਼ਾਨੀ ਲੈ ਕੇ ਆਏ ਸੀ?
ਬੇਟੇ, ਇੱਕ ਤਾਂ ਮੇਰੀ ਆ ਬਾਂਹ ਬਲੋਕ ਸੀਗੀ, ਇਹ ਜਾਂਦੀ ਨਹੀਂ ਸੀ ਉੱਪਰ ਬਿਲਕੁਲ ਵੀ, ਹੁਣ ਇਹ ਥੋੜ੍ਹੀ ਥੋੜ੍ਹੀ ਜਾਣ ਲੱਗ ਗਈ।
ਠੀਕ ਹੈ ਜੀ। ਠੀਕ ਹੈ, ਤੁਸੀਂ ਦੇਖਿਆ ਕਿ ਜਿਹੜੇ ਬਾਂਹ ਇਹਨਾਂ ਦੀ ਜਿਹੜੀ ਕਿ ਆਪਾਂ ਕਹਿ ਸਕਦੇ ਨਾੜ ਉਹ ਬਲੋਕ ਸੀ, ਜਿਸ ਕਾਰਨ ਇਹਨਾਂ ਦੀ ਬਾਂਹ ਉੱਪਰ ਨਹੀਂ ਸੀ ਉੱਠਦੀ, ਕਿਉਂਕਿ ਜਿੰਨਾ ਚਿਰ ਆਪਣਾ ਸਰੀਰ ਪੂਰਾ ਤੰਦਰੁਸਤ ਨਹੀਂ ਹੈ, ਤਕਲੀਫ ਆਉਂਦੀ ਹੈ। ਇੱਕ ਤਰ੍ਹਾਂ ਦੇ ਬਹੁਤ ਹੀ ਅਜੀਬ ਜਿਹੜਾ ਆਪਾਂ ਇੱਕ ਕਹਿ ਸਕਦੇ ਹਾਂ ਕਿ ਬਹੁਤ ਔਖਾ ਲੱਗਦਾ ਇਨਸਾਨ ਨੂੰ ਜਿੰਨਾ ਚਿਰ ਉਹ ਤੰਦਰੁਸਤ ਨਹੀਂ ਹੁੰਦਾ। ਤਾਂ ਹੁਣ ਮਾਤਾ ਜੀ ਨੇ ਦੱਸਿਆ ਕਿ ਉਹ ਜਿਹੜੀ ਆਪਣੀ ਜਿਹੜੀ ਇਹਨਾਂ ਦੀ ਬਾਂਹ ਉੱਪਰ ਨਹੀਂ ਸੀ ਉੱਠਦੀ, ਤਕਲੀਫ ਉਹ ਲੈ ਕੇ ਆਏ ਸੀ, ਤਾਂ ਉਹ ਪਹਿਲਾਂ ਨਾਲੋਂ ਜਿਹੜੇ ਠੀਕ ਹੋਣ ਲੱਗ ਗਈ ਹੈ ਨਾ ਜੀ?
ਹਾਂਜੀ ਬੇਟਾ,
ਅਤੇ ਇੱਕ ਵਾਰ ਤੁਸੀਂ ਜਿਹੜਾ ਕੈਮਰੇ 'ਤੇ, ਕੈਮਰਾਮੈਨ ਮੈਂ ਕਹੂੰਗਾ ਕਿ ਥੋੜ੍ਹਾ ਜਿਹਾ ਤਸਵੀਰਾਂ ਉਹ ਦਿਖਾਉਣ।
ਹਾਂਜੀ।
ਤੁਸੀਂ ਕਹਿ ਰਹੇ ਸੀ ਕਿ ਬਾਂਹ ਜਿਹੜੀ ਪਹਿਲਾਂ ਉੱਪਰ ਨਹੀਂ ਸੀ ਉੱਠਦੀ ਅਤੇ ਉਹ ਪਹਿਲਾਂ ਨਾਲੋਂ ਉੱਪਰ ਦੇਖ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਉਹ ਬਾਂਹ ਜਿਹੜੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹਨਾਂ ਦੀ ਠੀਕ ਹੋਈ ਹੈ, ਜਿਹੜੀ ਉੱਪਰ ਉੱਠਣ ਲੱਗੀ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅਤੇ ਮਾਤਾ ਜੀ, ਆਪਾਂ ਆਪਣਾ ceragem ਸੈਂਟਰ ਦੀ ਆਪਾਂ ਗੱਲ ਕਰੀਏ ਤਾਂ ਇੱਥੋਂ ਜਿਹੜਾ ਸਟਾਫ ਹੈ ਅਤੇ ਉਹ ਕਿਸ ਤਰ੍ਹਾਂ ਜਿਹੜੀ ਤੁਹਾਡੀ ਕੇਅਰ ਕਰਦਾ, ਕਿਵੇਂ?
ਬਹੁਤ ਵਧੀਆ ਸਟਾਫ ਹੈ ਜੀ, ਬਹੁਤ ਵਧੀਆ। ਆਉਂਦਿਆਂ ਨੂੰ ਵਧੀਆ ਬੁਲਾਉਂਦੇ ਨੇ, ਇੱਥੇ ਆ ਕੇ ਸਾਨੂੰ ਪੁੱਛਦੇ ਨੇ ਵੀ ਕਿਵੇਂ ਹੋ ਤੁਸੀਂ, ਕੀ ਕੁਛ ਤੁਹਾਨੂੰ ਵਧੀਆ ਲੱਗ ਰਿਹਾ।
ਜੀ।
ਜਾਂਦਿਆਂ ਨੂੰ ਵੀ ਬਹੁਤ ਵਧੀਆ, ਬਹੁਤ ਵਧੀਆ ਬੁਲਾਉਂਦੇ ਨੇ ਸਾਨੂੰ। ਹਾਂਜੀ।
ਹਾਂਜੀ, ਵੈਸੇ ਵੀ ਆਮ ਵੀ ਸੁਣਨ ਨੂੰ ਚਾਹਿਆ ਵੀ ਇਹ ਇੱਥੇ ਇੱਕ ਮਤਲਬ ਇੱਕ ਤਾਂ ਜਿਹੜਾ ਆਪਣਾ ਹਸਪਤਾਲਾਂ ਦੀ ਗੱਲ ਕਰੀਏ, ਉੱਥੇ ਜਿਹੜੇ ਆਪਾਂ ਕਹਿ ਸਕਦੇ ਵੀ ਨਰਸਾਂ ਕੇਅਰ ਕਰਦੀਆਂ ਨੇ, ਪਰ ਇੱਕ ਇੱਥੇ ਜਿਹੜਾ ਸੁਣਨ 'ਚ ਆਇਆ ਵੀ ਇੱਥੇ ਇੱਕ ਘਰ ਪਰਿਵਾਰ ਵਾਂਗੂ ਜਿਹੜਾ ਇੱਕ ਬੱਚਿਆਂ ਵਾਂਗੂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਡੇ ਬੱਚਿਆਂ ਵਾਂਗੂ, ਬ ਬਿਲਕੁਲ ਘਰ ਪਰਿਵਾਰ ਵਾਂਗੂ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ ਉਰੇ ਆ ਕੇ।
ਹਾਂਜੀ, ਜਿਵੇਂ ਤੁਸੀਂ ਸੁਣਿਆ ਇਹਨਾਂ ਤੋਂ ਕਿ ਜਿਹੜੇ ਇੱਥੋਂ ਦਾ ਸਟਾਫ ਹੈ ਉਹ ਬਹੁਤ ਇਹਨਾਂ ਦੀ ਕੇਅਰ ਕਰਦਾ, ਇੱਕ ਜਿਹੜੇ ਇੱਕ ਪਰਿਵਾਰਕ ਮੈਂਬਰਾਂ ਵਾਂਗੂ, ਇੱਕ ਬੱਚਿਆਂ ਦੇ ਵਾਂਗੂ ਇਹਨਾਂ ਦੀ ਕੇਅਰ ਕਰਦੇ, ਕਿਉਂਕਿ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਕਿ ਕੇਅਰ ਦੇ ਨਾਲ ਨਾਲ ਜਿਹੜੀ ਇੱਕ ਉਹਨਾਂ ਦਾ ਇੱਕ ਪਿਆਰ ਹੋਣਾ ਬਹੁਤ, ਘੁਲ ਮਿਲ ਕੇ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਉਹਦੇ ਨਾਲ ਕੀ ਇਨਸਾਨ ਨੂੰ ਹੌਸਲਾ ਮਿਲਦਾ ਅਤੇ ਜਿਹੜੇ ਇੱਕ ਉਹਨਾਂ ਦੀ ਤਕਲੀਫ ਹੁੰਦੀ ਆ ਉਹ ਹੋਰ ਵੀ ਛੇਤੀ ਹੁੰਦੀ ਹੈ, ਠੀਕ ਹੁੰਦੀ ਹੈ ਅਤੇ ਖਤਮ ਹੋਣ 'ਤੇ ਅਤੇ ਆ ਜਾਂਦੀ ਹੈ। ਕਿ ਲਾਸਟ ਦੇ ਵਿੱਚ ਆਪਾਂ ਇੱਥੋਂ ਦਾ ਤੁਹਾਨੂੰ ਐਡਰੈਸ ਦੱਸਾਂਗੇ ਜਿੱਥੇ ਤੁਸੀਂ ਇਸ ceragem ਸੈਂਟਰ ਦੇ ਵਿੱਚ ਆ ਕੇ ਜਿਹੜੀ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਇੱਥੇ ਆ ਕੇ ਆਪਣੀ ਪ੍ਰੋਬਲਮ ਠੀਕ ਕਰ ਸਕਦੇ ਹੋਗੇ। ਅਤੇ ਜਿਹੜਾ ਕਿ ਇੱਕ ਵਾਰ ਹੁਣ ਤੁਹਾਨੂੰ ਫਿਰ ਦੱਸਦਾ ਕਿ ਇਸ ਜਿਹੜੇ ਕਿ ceragem ਸੈਂਟਰ ਦੇ ਵਿੱਚ ਭਿਆਨਕ ਬਿਮਾਰੀਆਂ ਜਿੱਥੋਂ ਕਿ ਡਾਕਟਰ ਜਿਹੜਾ ਕਿ ਇੱਕ ਜਵਾਬ ਦੇ ਦਿੰਦੇ ਨੇਗੇ, ਉਹ ਜਿਹੜੀ ਭਿਆਨਕ ਬਿਮਾਰੀਆਂ ਦਾ ਇੱਥੇ ਇਲਾਜ ਹੁੰਦਾ ਸੁਣਿਆ ਗਿਆ। ਅਤੇ ਜਿਹੜੇ ਕਿ ਤੁਸੀਂ ਇੱਥੇ ਆਉਂਗੇ ਅਤੇ ਆਪਣੇ ਜਿਹੜੇ ਮੈਂਬਰ ਨੇਗੇ ਉਹਨਾਂ ਨਾਲ ਵੀ ਗੱਲਬਾਤ ਕਰੋਗੇ, ਉਹ ਤੁਹਾਨੂੰ ਦੱਸਣਗੇ ਕਿ ਉਹ ਆਪਣੀ ਕੀ ਇੱਥੇ ਪਰੇਸ਼ਾਨੀ ਲੈ ਕੇ ਆਏ ਸੀ। ਅਤੇ ਉਸ ਤੋਂ ਬਾਅਦ ਇੱਥੇ ਜਿਹੜੀ ਇੱਕ ਐਲ ਸੀ ਡੀ ਇੱਥੇ ਲੱਗੀ ਹੋਈ ਆ, ਉਹਦੇ ਵਿੱਚ ਜਿਹੜੀ ਇਹਨਾਂ ਦੀ ਇੱਕ ਪੁਰਾਣੇ ਮੈਂਬਰ ਆਪਾਂ ਕਹਿ ਸਕੀਏ ਜਿਨ੍ਹਾਂ ਦਾ ਭਿਆਨਕ ਬਿਮਾਰੀਆਂ ਦਾ ਇਲਾਜ ਹੋਇਆ ਹੋਇਆ, ਅਤੇ ਉਹ ਵੀ ਇੱਥੋਂ ਜਿਹੜੀ ਕਿ ਆਪਣੀ ਵੀਡੀਓ ਜ਼ਰੀਏ ਤੁਹਾਨੂੰ ਸੁਣਨ ਨੂੰ ਦੇਖਣ ਨੂੰ ਮਿਲੇਗਾ। ਅਤੇ ਇੱਥੇ ਤੁਸੀਂ ਵੀ ਜ਼ਰੂਰ ਆਏ। ਅਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਇੱਥੋਂ ਦੇ ਓਨਰ ਨਾਲ ਵੀ ਗੱਲਬਾਤ ਕਰਾਂਗੇ। ਇੱਥੋਂ ਦੇ ਜੋ ਓਨਰ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਜੋ ਇੱਥੋਂ ਦੇ ਪੂਰਾ ਜਿਹੜਾ ceragem ਸੈਂਟਰ ਚਲਾ ਰਹੇ ਨੇ, ਕੀ ਕੀ ਉਹ ਜਿਹੜਾ ਆਪਣਾ ਇੱਥੋਂ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ, ਕੀ ਇੱਥੋਂ ਦੇ ਜਿਹੜੇ ਲੋਕਾਂ ਨੂੰ ਆਪਾਂ ਕਹਿਣਾ ਚਾਹੁੰਦੇ ਆ, ਆਪਾਂ ਇੱਥੋਂ ਦੇ ਓਨਰ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਭੁਵਨੇਸ਼ ਕਪੂਰ ਹੈ ਜੀ।
ਬਵਨੀ ਬਵਨੇਸ਼ ਬਵਨੇਸ਼ ਕੁਮਾਰ ਜੀ, ਜੋ ਕਿ ਇੱਥੋਂ ceragem ਸੈਂਟਰ ਦੇ ਓਨਰ ਨੇ, ਜੋ ਇਸ ਪੂਰੇ ਪੂਰੇ ਜਿਹੜਾ ceragem ਸੈਂਟਰ ਚਲਾ ਰਹੇ ਨੇ।
ਭੁਵਨੇਸ਼ ਕਪੂਰ, ਹਾਂਜੀ।
ਅਤੇ ਜਿਵੇਂ ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ceragem ਸੈਂਟਰ ਜਿਹੜਾ ਕਿ ਹੁਣੇ ਇੱਥੇ ਆਪਣਾ ਨਵਾਂ ਖੁੱਲ੍ਹਿਆ ਹੈ, ਤਾਂ ਆਪਾਂ ਇਹਨਾਂ ਤੋਂ ਇੱਕ ਵਾਰੀ ਪੁੱਛਾਂਗੇ ਕਿ ਵੀ ਇਹਦੀ ਓਪਨਿੰਗ ਹੋਈ ਨੂੰ ਕਿੰਨੇ ਕੁ ਦਿਨ ਜਿਹੜੇ ਹੋਏ ਨੇ, ਕਿੰਨੇ ਕੁ ਦਿਨ ਹੋਏ ਓਪਨਿੰਗ ਹੋਈ ਨੂੰ?
ਸਾਨੂੰ ਦੋ ਮਹੀਨੇ ਹੋ ਗਏ ਜੀ।
ਅੱਛਾ, ceragem ਸੈਂਟਰ ਖੁੱਲ੍ਹੇ ਜਿਹੜੇ ਕਿ ਦੋ ਮਹੀਨੇ ਇਹਨਾਂ ਨੂੰ ਇੱਥੇ ਹੋ ਚੁੱਕੇ ਨੇ। ਅਤੇ ਆਪਾਂ ਇੱਥੇ ਜਿਹੜੇ ਸੰਗਰੂਰ ਸ਼ਹਿਰ ਦੇ ਲੋਕ ਨੇ, ਉਹਨਾਂ ਨੂੰ ਕੀ ਜਿਹੜਾ ਆਪਾਂ ਮੈਸੇਜ ਦੇਣਾ ਚਾਹਾਂਗੇ?
ਇਹ ਸਾਡੀ ਆਪਣਾ ਆਧੁਨਿਕ ਤਰੀਕੇ ਦੀ ਮਸ਼ੀਨਸ ਹੈਗੀ ਆ, ਸਾਡੀ ਸਾਊਥ ਕੋਰੀਆ ਦੀ ਮਸ਼ੀਨਸ ਹੈ, ਜਿਹੜੀ ਕਿ ਸਾਨੂੰ ਪੈਰਾਲਾਈਸਿਸ ਤੋਂ ਲੈ ਕੇ ਕੈਂਸਰ ਤੱਕ ਦਾ ਇਲਾਜ ਵੀ ਸਾਡੇ ਕੋਲ ਹੋਇਆ ਹੈ।
ਜੀ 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 ਜੀ
ਅਤੇ ਸਾਡੇ ਕੋਲ ਕੁਛ ਪੇਸ਼ੈਂਟਸ ਵੀ ਪਹਿਲਾਂ ਆਏ ਸੀ ਜੋ ਪੈਰਾਲਾਈਜ਼ ਸੀਗੇ, ਅਤੇ ਅੱਜ ਉਹ ਪੰਦਰਾਂ ਦਿਨ ਦੇ ਵਿੱਚ ਵਿੱਚ ਉਹ ਆਪਣੇ ਪੈਰਾਂ 'ਤੇ ਵੀ ਖੜ੍ਹੇ ਨੇ।
ਜੀ
ਅਤੇ ਬਾਕੀ ਸਾਡੀ ਅਸੀਂ ਅਪ ਆਪ ਉਹਨਾਂ ਨੂੰ ਪਹਿਲਾਂ ਵੀਹ ਮਿੰਟ ਤੋਂ ਤੀਹ ਮਿੰਟ ਉਹਨਾਂ ਨੂੰ ਨਾਲ ਆਪਣਾ ਲੈਕਚਰ ਦਿੰਦੇ ਹਾਂ।
ਠੀਕ
ਅਸੀਂ ਆਪ ਉਹਨਾਂ ਨੂੰ ਦੱਸਦੇ ਹਾਂ, ਉਹਨਾਂ ਦੀ ਹੈਲਥ ਡਾਇਟ ਵਾਸਤੇ ਦੱਸਦੇ ਹਾਂ, ਉਹਨਾਂ ਨੇ ਕੀ ਖਾਣਾ, ਕੀ ਨਹੀਂ ਖਾਣਾ, ਉਹਨਾਂ ਨੂੰ ਆਪਣੀ ਮਸ਼ੀਨਾਂ ਬਾਰੇ ਸਮਝਾਉਂਦੇ ਹਾਂ, ਤਾਂ ਕਿ ਨਵਾਂ ਬ ਬੰਦਾ ਕੋਈ ਵੀ ਆਵੇ ਤਾਂ ਉਹਨੂੰ ਪਤਾ ਹੋਵੇ ਉਹ ਕਿਆ ਕਿੱਥੇ ਕਿਹੜੀ ਮਸ਼ੀਨ 'ਤੇ ਪੈਣ ਲੱਗਿਆ।
ਜੀ,
ਅਸੀਂ ਸਿੱਧਾ ਜਾ ਕੇ ਉਹਨਾਂ ਨੂੰ ਮਸ਼ੀਨਾਂ 'ਤੇ ਨਹੀਂ ਪਾਉਂਦੇ, ਅਸੀਂ ਉਹਨੂੰ ਮਸ਼ੀਨਾਂ ਬਾਰੇ ਸਾਰਾ ਕੁਛ ਸਮਝਾਉਂਦੇ ਹਾਂ ਅਤੇ ਦੱਸਦੇ ਹਾਂ ਵੀ ਇਹ ਮਸ਼ੀਨ ਹੈ, ਇਹ ਇਹਨਾਂ ਦੇ ਮੋਡ ਹੈ, ਇਹ ਤੁਹਾਨੂੰ ਅੱਛਾ ਲੱਗੇਗਾ, ਠੀਕ ਹੈ।
ਠੀਕ ਹੈ
ਉਹ ਅਤੇ ਅਸੀਂ ਤੁਸੀਂ ਦੇਖਿਆ ਹੀ ਹੋਏਗਾ ਬਾਹਰ ਅਸੀਂ ਇੱਕ ਇੱਕ ਪੋਸਟਰ ਦੇ ਉੱਪਰ ਆਪਣਾ ਟੋਲ ਫਰੀ ਨੰਬਰ ਜੋ ਸਾਡੇ ਹੈੱਡ ਆਫਿਸ ਦਾ ਹੈਗਾ, ਅਤੇ ਬਾਹਰ ਸਾਰੀ ਮਸ਼ੀਨਸ ਦੇ ਪੂਰੇ ਮੋਡ ਵਗੈਰਾ ਸਾਰਾ ਕੁਛ ਸਮਝਾਉਂਦੇ ਹਾਂ। ਬਾਕੀ ਸਾਡਾ ਸਟਾਫ ਮੈਨ ਟੂ ਮੈਨ ਜਦੋਂ ਪੇਸ਼ੈਂਟ ਬੈਠਦਾ ਹੈਗਾ, ਸਾਡੇ ਮੈਂਬਰ ਆਪਣਾ ਮਸ਼ੀਨ 'ਤੇ ਲੇਟਦੇ ਹੈ, ਤਾਂ ਉਸ ਸਮੇਂ ਉਹ ਸਾਰਾ ਕੁਛ ਉਹਨਾਂ ਨੂੰ ਉਹਨਾਂ ਦੀ ਤਕਲੀਫ, ਦੁੱਖ ਤਕਲੀਫ, ਅੱਜ ਕੀ ਦਿੱਕਤ ਸੀ, ਅੱਜ ਕਿੰਨੀ ਠੀਕ ਹੋਈ ਹੈ, ਸਾਰਾ ਕੁਛ ਉਹਨਾਂ ਨੂੰ ਪੁੱਛਦੇ ਹੈ ਅਤੇ ਪ੍ਰੋਪਰ ਉਹਨਾਂ ਨੂੰ ਪਰਿਵਾਰ ਵਰਗਾ ਮਾਹੌਲ ਦਿੰਦੇ ਆ। ਉਹਨਾਂ ਨੂੰ ਮੰਮੀ ਪਾਪਾ ਕਹਿ ਕੇ ਸਾਨੂੰ ਬੁਲਾਇਆ ਜਾਂਦਾ ਹੈਗਾ ਅਤੇ ਉਹਨਾਂ ਨੂੰ ਅੱਛਾ ਟਰੀਟਮੈਂਟ ਦਿੱਤਾ ਜਾਂਦਾ, ਉਹ ਵੀ ਆਪਣਾ ਫਰੀ। ਅਸੀਂ ਪਹਿਲਾਂ ਦਸ ਦਿਨ ਦਾ ਕਾਰਡ ਬਣਾਉਂਦੇ, ਜਦੋਂ ਮੈਂਬਰ ਸਾਡਾ ਦਸ ਦਿਨ ਪੂਰੇ ਆਉਣਾ ਸ਼ੁਰੂ ਕਰ ਦਿੰਦਾ, ਉਸ ਤੋਂ ਬਾਅਦ ਉਹਨਾਂ ਅਸੀਂ ਨੱਬੇ ਦਿਨ ਦਾ ਕਾਰਡ ਬਣਾਇਆ ਜਾਂਦਾ ਉਹਨਾਂ ਦਾ ਜੀ।
ਜੀ।
ਉਹ ਬਿਲਕੁਲ ਨਿਸ਼ੁਲਕ ਹੁੰਦਾ ਜੀ ਇਹ।
ਅਤੇ ਇਹਦੇ ਵਿੱਚ ਇੱਕ ਮੇਨ ਗੱਲ ਇਹ ਆ ਗਈ, ਜਿਵੇਂ ਆਪਣਾ ਥੈਰੇਪੀ ਆਪਾਂ ਦਿੰਦੇ ਹੈਗੇ, ਤਾਂ ਇਹਦੇ ਕੋਈ ਚਾਰਜ ਵਗੈਰਾ ਨਹੀਂ ਜਾਂ ਕਿਵੇਂ ਦੇ?
ਨਹੀਂ, ਇਹਦਾ ਕੋਈ ਚਾਰਜਿਸ ਨਹੀਂ ਹੁੰਦੇ ਜੀ।
ਜੀ, ਇਹਦਾ ਮਤਲਬ ਵੀ ਜਿਹੜੀ ਥੈਰੇਪੀ ਦੇ ਰਹੇ ਇਹ ਬਿਲਕੁਲ ਫ੍ਰੀ 'ਚ ਦੇ ਰਹੇ ਹੋ ਤੁਸੀਂ?
ਹਾਂਜੀ, ਅਸੀਂ ਬਿਲਕੁਲ ਫਰੀ 'ਚ ਦਿੰਦੇ ਹੈਗੇ, ਬਿਲਕੁਲ ਫਰੀ ਦਿੰਦੇ ਇਹਨਾਂ ਨੂੰ, ਅਸੀਂ ਕੋਈ ਪੈਸਾ ਨਹੀਂ ਲੈਂਦੇ ਜੀ ਕਿਸੇ ਤੋਂ ਵੀ।
ਅਤੇ ਜਿਵੇਂ ਤੁਸੀਂ ਸੁਣਿਆ ਕਿ ਥੈਰੇਪੀ ਜਿਹੜੀ ਉਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ, ਕਿਉਂ ਆਪਾਂ ਜੇ ਕਿਤੇ ਵੀ ਆਪਾਂ ਜਾਈਏ, ਕਿਤੇ ਆਪਣਾ ਇਲਾਜ ਕਰਵਾਉਣ ਆਪਾਂ ਜਾਂਦੇ ਹਾਂ, ਤਾਂ ਸਭ ਤੋਂ ਪਹਿਲਾਂ ਜਿਹੜੀ ਕਿ ਆਪਣੀ ਫੀਸ ਦੀ ਆਪਾਂ ਨੂੰ ਪਰਚੀ ਕਟਵਾਉਣੀ ਪੈਂਦੀ ਹੈ। ਪਰ ਇੱਥੇ ਜਿਵੇਂ ਇਹਨਾਂ ਤੋਂ ਆਪਾਂ ਸੁਣਿਆ ਕਿ ਜਿਹੜੀ ਕਿ ਥੈਰੇਪੀ ਇਹ ਦਿੰਦੇ ਆ, ਇਹ ਬਿਲਕੁਲ ਫ੍ਰੀ ਦਿੰਦੇ ਨੇਗੇ, ਅਤੇ ਉਹਦੇ ਨਾਲ ਕਿ ਥੈਰੇਪੀ ਲੈ ਕੇ ਜਿਹੜਾ ਕਿ ਲੋਕਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਭਿਆਨਕ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਅਤੇ ਉਸ ਤੋਂ ਬਾਅਦ ਆਪਾਂ ਮੈਂਬਰਾਂ ਨਾਲ ਵੀ ਇੱਥੋਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਵੇਂ ਦਾ ਜਿਹੜਾ ਕਿ ਲੱਗ ਰਿਹਾ, ਜਿਵੇਂ ਤੁਸੀਂ ਪਹਿਲਾਂ ਵੀ ਸੁਣਿਆ, ਅਤੇ ਉਸ ਤੋਂ ਬਾਅਦ ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਤੋਂ ਜਿਹੜਾ ਕਿ ਕੋਈ ਚਾਰਜ ਵਗੈਰਾ ਲਏ ਜਾਂਦੇ ਆ ਜਾਂ ਕਿੱਦਾਂ, ਆਪਾਂ ਸਾਰੀ ਉਹਨਾਂ ਨਾਲ ਗੱਲਬਾਤ ਕਰਾਂਗੇ। ਅਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਅੱਗੇ ਦੀ ਵੀ ਦੱਸਾਂਗੇ ਕਿ ਜਿਹੜਾ ਆਪਾਂ ਇੱਥੋਂ ਦੇ ਮਸ਼ੀਨਾਂ ਜਿਹੜੇ ਕਿ ਫੋਟੋ ਵਗੈਰਾ ਤੁਹਾਨੂੰ ਆਪਾਂ ਸਾਰਾ ਦੱਸਾਂਗੇ, ਐਡਰੈਸ ਕਿੱਥੋਂ ਦੇ ਮੇਨ ਐਡਰੈਸ ਹੈ ਤੁਹਾਨੂੰ ਉਹ ਵੀ ਆਪਾਂ ਦੱਸਾਂਗੇ। ਬਣੇ ਰਹੋ ਵੀਡੀਓ ਦੇ ਨਾਲ।
ਇੱਕ ਇੱਥੋਂ ਦੇ ਹੋਰ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇੱਥੇ ਜੋ ceragem centre 'ਚ ਥੈਰੇਪੀ ਲੈਣ ਆਏ ਨੇ ਤੇ ਉਹ ਕੀ ਜਿਹੜੀ ਆਪਣੀ ਦਿੱਕਤ ਪਰੇਸ਼ਾਨੀ ਲੈ ਕੇ ਆਏ ਸੀ ਤੇ ਕਿੰਨਾ ਕੁ ਜਿਹੜਾ ਉਹਨਾਂ ਨੂੰ ਇੱਥੋਂ ਜਿਹੜੀ ਆਪਣੀ ਦਿੱਕਤ ਪਰੇਸ਼ਾਨੀ ਤੇ ਕੀ ਉਹਨਾਂ ਨੂੰ ਰਾਹਤ ਮਿਲੀ ਹੈ, ਕਿੰਨਾ ਕੁ ਉਹਨਾਂ ਨੂੰ ਫਰਕ ਪਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਰਜਿੰਦਰ ਕੁਮਾਰ ਹੈ। ਮੈਂਨੇ ਤਿੰਨ ਦਿਨ ਪਹਿਲਾਂ ਇਹ ਜ ceragem join ਕੀਤਾ ਜੀ। ਤਿੰਨ ਦਿਨ ਪਹਿਲਾਂ ਜੋ ਮੇਰੀ ਹਾਲਤ ਸੀ, ਜੋ ਇਸ ਪੋਜੀਸ਼ਨ 'ਚ ਨਹੀਂ ਸੀ ਵੀ ਮੈਂ ਦਫ਼ਤਰ 'ਚ ਬੈਠ ਕੇ ਕੰਮ ਕਰ ਸਕਾਂ। ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੋ ਰਿਹਾ ਸੀਗਾ ਅਤੇ ਮੈਨੇ ਇੱਕ ਧਿਆਨ 'ਚ ਆਇਆ, ਇੱਕ ਪੰਪਲੇਟ ਲੱਗਿਆ ਹੋਇਆ ਦੇਖਿਆ ਸੀ ਕਿਤੇ ਵੀ ceragem ਬਾਰੇ ਸੁਣਿਆ, ਪੜ੍ਹਿਆ, ਦੇਖਿਆ ਅਤੇ ਮੈਂ ਇੱਥੇ ਜੁਆਇਨ ਕੀਤਾ। ਸਟਾਫ ਨੇ ਮੈਨੂੰ ਮੇਰੀ ਹਾਲਤ ਦੇਖਦੇ ਹੋਏ ਇਮੀਡੀਏਟਲੀ ਥੈਰੇਪੀ ਦਿੱਤੀ ਅਤੇ ਮੈਨੂੰ ਫਿਫਟੀ ਪਰਸੈਂਟ ਕਹਿ ਲਓ ਰਿਲੀਫ ਮਿਲਿਆ। ਤਿੰਨ ਦਿਨਾਂ ਤੋਂ ਮੈਂ ਇਸ ਪੋਜੀਸ਼ਨ 'ਚ ਆ ਕਿ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੈਂ ਤੰਦਰੁਸਤ ਹੋ ਜਾਊਂਗਾ। ਮੈਨੂੰ ਇੱਕ ਉਮੀਦ ਜਾਗੀ ਹੈ।
ਜੀ, ਸੁਣਿਆ ਕਿ ਇਹ ਜਿਹੜੀ ਰੀੜ੍ਹ ਦੀ ਹੱਡੀ 'ਚ ਵੱਡੀ ਜਿਹੜੀ ਪ੍ਰੋਬਲਮ ਲੈ ਕੇ ਆਏ ਸੀ ਤਾਂ ਤਿੰਨ ਦਿਨਾਂ ਦੇ ਵਿੱਚ ਜਿਹੜੇ ਕਿ ਇਹਨਾਂ ਨੂੰ ਕਾਫੀ ਹੱਦ ਤੱਕ ਜਿਹੜਾ ਰਾਹਤ ਮਿਲਿਆ, ਕਿਹੜੇ ਇਹਨਾਂ ਦੇ ਚਿਹਰੇ 'ਤੇ ਖੁਸ਼ੀ ਨਜ਼ਰ ਆ ਰਹੀ ਹੈ। ਤੇ ਜਿਹੜੇ ਥੈਰੇਪੀ ਵਾਲੇ ਤੇ ਇੱਥੋਂ ਦੇ ਇਹਨੇ ਜਿਹੜੇ ਤੁਸੀਂ ਥੈਰੇਪੀ ਲੈ ਰਹੇ ਹੋ, ਇਹਦੇ ਕੋਈ ਚਾਰਜ ਵਗੈਰਾ ਨੇ ਕਿਵੇਂ ਜੀ?
ਨਹੀਂ, ਇਹਨਾਂ ਦਾ ਫ੍ਰੀ ਆਫ ਕਾਸਟ ਹੈ ਜੀ। ਬਹੁਤ ਇੱਕ ਜਿਹੜੀ ਸੇਵਾ ਕਰ ਰਹੇ ਨੇ ਇਨਸਾਨੀਅਤ ਦੀ, ਬਹੁਤ ਅੱਛਾ ਲੱਗਿਆ ਕਿ ਇੰਨਾ ਵੱਡਾ ਟਰੀਟਮੈਂਟ ਮਨੁੱਖਤਾ ਨੂੰ ਠੀਕ ਕਰ ਰਹੇ ਨੇ, ਇਨਸਾਨਾਂ ਨੂੰ ਜਿਊਣ ਯੋਗ ਬਣਾ ਰਹੇ ਨੇ ਅਤੇ ਬਹੁਤ ਅੱਛੀ ਨੌਲੇਜ ਦੇ ਰਹੇ ਨੇ। ਸਾਰਾ ਕੁਛ ਫ੍ਰੀ ਆਫ ਕਾਸਟ ਹੈ।
ਜੀ, ਸੁਣਿਆ ਕਿ ਇਸ ਜਿਹੜਾ ਕਿ ਥੈਰੇਪੀ ਦਾ ਕੋਈ ਵੀ ਪੈਸਾ ਜਿਹੜਾ ਚਾਰਜ ਨਹੀਂ ਲਿੱਤਾ ਜਾਂਦਾ, ਬਿਲਕੁਲ ਫ੍ਰੀ ਜਿਹੜਾ ਕਿ ਤੁਹਾਡਾ ਇਲਾਜ ਕੀਤਾ ਜਾਊਗਾ। ਤੁਹਾਨੂੰ ਜਿਹੜੀ ਕਿ ਥੈਰੇਪੀ ਇੱਥੇ ਬਿਲਕੁਲ ਫ੍ਰੀ ਦਿੱਤੀ ਜਾਊਗੀ। ਤਾਂ ਇਹਨਾਂ ਨੂੰ ਆਪਾਂ ਅੱਗੇ ਵੀ ਪੁੱਛਾਂਗੇ ਜਿਹੜੇ ਇਹਦੇ ਸ਼ਹਿਰ ਵਾਸੀਆਂ ਜਿਹੜੇ ਇੱਥੋਂ ਦੇ ਲੋਕਾਂ ਨੂੰ ਕੀ ਇਹ ਕਹਿਣਾ ਚਾਹੁੰਦੇ ਆ। ਤੁਸੀਂ ਇੱਥੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇੱਕ ਸਰ, ਮੈਂ ਹੋਰ ਆਪਣੀ ਗੱਲ ਐਡ ਕਰਨੀ ਚਾਹੂੰਗਾ ਕਿ ਡਾਕਟਰ ਸਾਹਿਬਾਨਾਂ ਨੇ ਮੈਨੂੰ ਕਹਿ ਤਾ ਵੀ ਤੇਰੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਰਹੀ ਹੈ, ਇਹਦਾ ਕੁਛ ਨਹੀਂ ਬਣ ਸਕਦਾ ਫਿਰ ਦਰਦ ਨਾਲ ਹੀ ਜਿਊਣਾ ਪਊਗਾ।
ਜੀ,
ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਇੱਕ ਇਹ ਸਮਝੋ ਵੀ ਆਪਾਂ ਨੂੰ ਬਹੁਤ ਵੱਡਾ ਪਰਮਾਤਮਾ ਦਾ ਵਰਦਾਨ ਹੈ ਅਤੇ ਇੱਥੇ ਆ ਕੇ ਜੁਆਇਨ ਕਰੋ ਅਤੇ ਵੱਧ ਤੋਂ ਵੱਧ ਇਹਦਾ ਫ ਫਾਇਦਾ ਲਵੋ।
ਦੇਖੋ, ਜਿਹਨਾਂ ਨੇ ਕਿਹਾ ਕਿ ਇੱਕ ਵਰਦਾਨ ਜਿਹੜਾ ਉਹਨਾਂ ਨੂੰ ਮਿਲਿਆ ਹੈ ਉਹਨਾਂ ਦੇ ਇਲਾਜ, ਕਿਉਂਕਿ ਇਨਸਾਨ ਉਹ ਬਹੁਤ ਜਿਹੜੇ ਕੋਈ ਚਿਹਰੇ 'ਤੇ ਖੁਸ਼ੀ ਆ ਜਾਂਦੀ ਹੈ, ਦਿਲ ਖੁਸ਼ ਹੁੰਦਾ, ਜਿਹੜੀ ਉਹਨਾਂ ਦੀ ਤਕਲੀਫ ਹੁੰਦੀ ਹੈ ਉਹ ਠੀਕ ਹੁੰਦੀ ਹੈ। ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਚਲੋ ਚੰਗੀ ਗੱਲ ਹੈ ਕਿ ਇਲਾਜ ਹੋਇਆ, ਬਹੁਤ ਇਹਨਾਂ ਨੂੰ ਰਾਹਤ ਮਿਲੀ ਹੈ, ਤਕਲੀਫ ਇਹਨਾਂ ਦੀ ਤਿੰਨ ਦਿਨਾਂ ਦੇ ਵਿੱਚ ਹੀ ਦੂਰ ਹੋਈ ਹੈ। ਅਤੇ ਸ਼ਹਿਰ ਵਾਸੀਆਂ ਨੂੰ ਵੀ ਇਹਨਾਂ ਨੇ ਮੈਸੇਜ ਦਿੱਤਾ ਕਿ ਉਹ ਵੀ ਜਿਹੜਾ ਕਿ ਇੱਥੇ ਆ ਕੇ ਆਪਣੀ ਥੈਰੇਪੀ ਫ੍ਰੀ ਹੈ। ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਕਿਤੇ ਕਿ ਆਪਾਂ ਥੈਰੇਪੀ ਲੈਂਦੇ ਹਾਂ ਉਹ ਬਿਲਕੁਲ ਫ੍ਰੀ ਹੈ, ਕੋਈ ਜਿਹੜਾ ਤੁਹਾਡਾ ਪੈਸਾ ਇੱਥੋਂ ਨਹੀਂ ਲੱਗਦਾ। ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਜਿਹੜੇ ਤਿੰਨ ਦਿਨਾਂ ਦੇ ਵਿੱਚ ਜਿਹੜੇ ਕਹਿੰਦੇ ਰੀੜ੍ਹ ਦੀ ਹੱਡੀ ਜਿਹੜੀ ਠੀਕ ਹੋਈ ਹੈ, ਕਿਉਂਕਿ ਡਾਕਟਰਾਂ ਨੇ ਇਹਨਾਂ ਨੂੰ ਦੱਸਤਾ ਸੀ ਕਿ ਇਹਨਾਂ ਦੇ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਗਈ ਹੈ, ਇੱਕ ਜਿਹੜੇ ਕਿ ਬਹੁਤ ਹੀ ਤਕਲੀਫ ਦੇ ਵਿੱਚ ਇਹ ਗੁਜ਼ਰ ਰਹੇ ਸਨ, ਤਾਂ ਜਿਹੜਾ ਕਿ ਉਹਨਾਂ ਨੂੰ ਹੁਣ ਕਾਫੀ ਹੱਦ ਤੱਕ ਰਾਹਤ ਮਿਲੀ ਹੈ। ਅਤੇ ਤੁਸੀਂ ਵੀ ਜਿਹੜਾ ਕਿ ਤੁਹਾਨੂੰ ਇੱਕ ਵਾਰ ਤੁਸੀਂ ਵੀ ਇੱਥੇ ਆਓਗੇ, ਆਪਣੀਆਂ ਤਕਲੀਫ ਜਿਹੜੀਆਂ ਪਰੇਸ਼ਾਨੀਆਂ ਲੈ ਕੇ ਆਓਗੇ, ਤਾਂ ਉਹ ਆਪਣੇ ਜਿਹੜਾ ਕਿ ਬਿਲਕੁਲ ਸੌ ਪਰਸੈਂਟ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਇੱਥੋਂ ਤੰਦਰੁਸਤ ਹੋ ਕੇ ਜਾਓਗੇ। ਸੇਰਾਜਿਮ ਸੈਂਟਰ ਜੋ ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾਨਕਿਆਣਾ ਚੌਂਕ ਤੋਂ ਜਿਹੜਾ ਕਿ ਹਰੀਪੁਰਾ ਰੋਡ 'ਤੇ ਨੇੜੇ ਰੈਮਸਨ ਹੋਟਲ 'ਤੇ ਜਿਹੜਾ ਕਿ ਨੇੜੇ ਇਹ ਸੇਰਾਜਿਮ ਸੈਂਟਰ ਖੁੱਲ੍ਹਿਆ ਹੋਇਆ ਹੈ। ਅਤੇ ਇੱਥੋਂ ਜਿਹੜੇ ਕਿ ਆਪਣੇ ਨੰਬਰ ਨੇ, ਕੰਟੈਕਟ ਨੰਬਰ ਆ, ਉਹ ਵੀ ਆਪਾਂ ਸਕਰੀਨ 'ਤੇ share ਕਰ ਦਾਂਗੇ ਅਤੇ ਉਹਨਾਂ 'ਤੇ ਵੀ ਤੁਸੀਂ ਕਾਲ ਕਰਕੇ ਜਿਹੜਾ ਕਿ ਇੱਥੋਂ ਜਾਣਕਾਰੀ ਲੈ ਸਕਦੇ ਹੋਗੇ। ਪ੍ਰੋਪਰ ਜਿਹੜਾ ਕਿ ਐਡਰੈਸ ਇੱਥੋਂ ਪੁੱਛ ਕੇ ਤੁਸੀਂ ਪਹੁੰਚ ਸਕਦੇ ਹੋਗੇ। ਤੁਹਾਨੂੰ ਸੇਰਾਜਿਮ ਸੈਂਟਰ ਬਾਰੇ ਇਸ ਬਾਰੇ ਦਿੱਤੀ ਗਈ ਨੌਲੇਜ ਜਿਹੜੇ ਤੇ ਤੁਹਾਨੂੰ ਕਿਸ ਤਰ੍ਹਾਂ ਦੀ video ਇੱਥੇ ਲੱਗੀ, comment ਦੇ ਵਿੱਚ ਜ਼ਰੂਰ ਦੱਸ ਦਿਓ ਅਤੇ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ subscribe ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।